ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਿੰਨ ਵਹਿੜਾਂ ਦਿਖਾਵਾਂਗੇ, ਤਿੰਨੇ ਗੱਬਣਾ ਸੂਣ ਨੂੰ ਰੈਡੀ ਆ। ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਾਂਗੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸੁਖਚੈਨ ਸਿੰਘ, ਪਿੰਡ ਚੰਨੂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾਪੁਰਾਣਾ।
ਠੀਕ ਹੈ, ਨੇੜੇ ਆਪਣੇ ਸਮਾਧ ਆ ਗਿਆ ਨਾ ਪਿੰਡ ਇਹਦੇ।
ਹਾਂ, ਪਹਿਲਾ ਪਿੰਡ ਸਮਾਧ ਆ ਗਿਆ, ਜੇ ਸਮਾਧ ਸਮਾਧ ਆ ਗਿਆ, ਇੱਧਰ ਸੰਗਤਪੁਰਾ ਆ ਗਿਆ, ਲਧਾਈ ਕੇ ਆ ਗਿਆ, ਬਾਘਾਪੁਰਾਣਾ ਆ ਗਿਆ, ਬੁੱਸੰਗ ਵਾਲਾ, ਫੂਲੇ ਵਾਲਾ ਆ ਗਿਆ।
ਠੀਕ ਹੈ, ਠੀਕ ਹੈ। ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਇਕੱਤੀ ਸੋਲਾਂ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਇਕੱਤੀ ਸੋਲਾਂ।
ਜ਼ੀਰੋ ਇਕੱਤੀ ਸੋਲਾਂ। ਹਾਂਜੀ
ਤਿੰਨ ਨਗ ਦਿਖਾਵਾਂਗੇ ਬਹਿੜਾਂ ਦੇ ਗੱਭਣਾਂ ਦੇ, ਹਨਾ?
ਹਾਂਜੀ ਬਾਈ।
ਪਹਿਲਾ ਨੰਬਰ ਜਿਹੜੇ ਚੌਵੀ ਨੰਬਰ ਟੈਗ ਪਾਇਆ ਪਿਆ, ਸੂਆ ਕਿਹੜਾ ਸੂੰਦੀ ਆ?
ਹਾਂਜੀ, ਇਹ ਦੂਜਾ ਸੂਆ ਸੂੰਦੀ ਹੈ ਬਾਈ।
ਦੂਜਾ ਸੂਆ। ਪਹਿਲਾ ਸੂਆ ਆਪਣੇ ਕੋਲ ਹੀ ਸੀ ਲੈਂਦੀ ਸੀ?
ਹਾਂਜੀ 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 ਬਾਈ।
ਠੀਕ ਹੈ, ਮੰਨ ਲਓ ਵੱਛੀ ਪਾਲੀ ਵੀ ਹੈ ਜਾਂ ਆਪਣੀ ਸੂਏ ਚ ਆਈ ਵੀ ਹੈ?
ਨਹੀਂ, ਆਪਾਂ ਨੇ ਨਾ ਪਹਿਲੇ ਸੂਏ ਲੈ ਕੇ ਆਈ ਸੀ।
ਪਹਿਲੇ ਸੂਏ ਆਪਾਂ ਸੂਣ ਵਾਲੀ ਲੈ ਕੇ ਆਏ ਸੀ, ਇੱਕ ਸੂਆ ਦੁੱਧ ਘਰ ਸਾਰਾ ਪੀ ਲਿਆ ਇਹਦਾ।
ਹਾਂ, ਸੂਣ ਵਾਲੀ ਲੈ ਕੇ ਆਈ ਸੀ। ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨਾ ਦੁੱਧ ਚੋਇਆ ਪਹਿਲੇ ਸੂਏ?
ਇਹਨੇ ਬਾਈ ਪੈਂਤੀ ਪਲੱਸ ਦਿੱਤਾ ਹੈ।
ਚੋਇਆ ਕਿ ਕਹਿਣ ਵਾਲੀ ਗੱਲ?
ਚੋਇਆ ਚੋਇਆ ਬਾਈ, ਉਹ ਗੱਲ ਨਹੀਂ ਆਪਣਾ, ਆਪਾਂ ਦਾ ਘਰ ਘਰੇਲੂ ਪਸ਼ੂ, ਆਪਾਂ ਕਿਹੜਾ ਵੀ ਮੰਨ ਲਾ ਵੀ ਲਿਆ ਕੇ ਵਪਾਰ ਕਰਨਾ।
ਠੀਕ ਹੈ,
ਆਪਣਾ ਤਾਂ ਜਿਹੜੀ ਗੱਲ ਹੋਊਗੀ ਜਾਇਜ਼ ਹੋਊਗੀ ਜੇ।
ਵੀ ਮਤਲਬ ਕਹਿੰਦਾ ਬਸ ਤੁਹਾਡਾ ਪੈਂਤੀ ਕਿਲੋ ਦੁੱਧ ਚੋਇਆ ਵਾ ਤੇ ਮੂਹਰੇ ਜਿਹਨੇ ਲਿਆਣੀ ਆ ਆਪਦੀ ਦੇਖ ਕੇ ਲੈ ਕੇ ਜਾ।
ਹਾਂ ਹਾਂਜੀ ਹਾਂਜੀ। ਹਾਂ, ਦੇਖਭਾਲ ਕੇ ਲਈ ਆਵੇ, ਆਪਣੇ ਘਰ ਦੀ ਜ਼ਿੰਮੇਵਾਰੀ ਹੈ। ਕੱਲ ਨੂੰ ਕੋਈ ਵੀ ਨੁਕਸ ਪੈ ਜਾਏ, ਸਾਹ ਵਾਲੀ ਚੀਜ਼ ਹੈ, ਉਹਦੀ ਆਪਣੀ ਕੋਈ ਗਾਰੰਟੀ ਨਹੀਂ, ਆਪਣੇ ਘਰ ਦੀ ਗਾਰੰਟੀ ਹੈ।
ਠੀਕ ਹੈ, ਸੋ ਮਾਲਕ ਨੇ ਦੱਸਿਆ ਪੈਂਤੀ ਕਿਲੋ, ਤੁਸੀਂ ਬੇਸ਼ੱਕ ਆਪਦੇ ਦਿਮਾਗ ਨਾਲ ਵੀਹ ਕਿਲੋ ਜੱਜ ਕਰਕੇ ਲਓ ਚਾਹੇ ਚਾਲੀ ਕਿਲੋ। ਤੇ ਸੀਮਨ ਫਿਰ ਕਿਹੜਾ ਰਖਾਇਆ ਇਹਦੇ?
ਇਹਦੇ ਬਾਈ ਸੀਮਨ ਉਹ ਪਰਚੀ ਲੈਣ ਗਿਆ, ਲੈ ਆ ਸਹਿਜ।
ਠੀਕ ਹੈ, ਰਿਕਾਰਡ ਸੀਮਨ ਦਾ ਹੈਗਾ ਆਪਣੇ ਕੋਲ?
ਹਾਂਜੀ ਹਾਂਜੀ, ਆ ਦੇ ਬਾਈ।
ਹਾਂਜੀ ਵੀਰੇ, ਪ੍ਰੂਫ ਹੋ ਗਏ ਜੀ।
ਠੀਕ ਹੈ, ਆਹ ਆਪਣੇ ਕੋਲ ਸਾਰਾ ਮੰਨ ਕੇ ਤੁਹਾਡਾ ਬਾਇਓ ਡਾਟਾ ਲਿਖਿਆ ਵਾ, ਹਨਾ?
ਹਾਂਜੀ
ਹਾਂਜੀ।
ਆਹ ਦੱਸਦੇ ਆ ਮਿਲ ਰੋਸ ਦਾ ਸੀਮਨ ਲੱਗਿਆ ਵਾ ਕੋਈ, ਹਨਾ? ਸੋ ਜੋ ਵੀ ਹੋਊਗਾ ਤੁਹਾਨੂੰ ਕਨਫਰਮ ਕਰਾ ਦਾਂਗੇ ਆਪਾਂ ਸਮਾਰ ਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਦਿਨ ਕਿਆ ਰਹਿ ਗਿਆ ਸੂਣ ਚ ਅੱਜ ਇਹਦੇ?
ਇਹਦੇ ਬਾਈ ਪੰਦਰਾਂ ਦਿਨ ਪਏ ਆ।
ਪੰਦਰਾਂ ਦਿਨ ਪੈਂਡਿੰਗ।
ਹਾਂਜੀ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ?
ਰੇਟ ਬਾਈ ਆਪਾਂ ਫੋਨ ਤੇ ਕਰਾਂਗੇ, ਜਾਇਜ਼ ਹੋਊ।
ਜਾਇਜ਼ ਹੋਊਗਾ, ਕੋਈ ਫਾਲਤੂ ਤਾਂ ਨਹੀਂ ਹੋਊਗਾ?
ਨਹੀਂ ਨਹੀਂ ਬਾਈ, ਲੈਣ ਦੇਣ ਵਾਲਾ ਹੀ ਹੋਊਗਾ ਆਪਣਾ ਰੇਟ।
ਤੋਰਿਓ ਤੋਰਿਓ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਬੈੜ ਦੀ ਦੇਖ ਸਕਦੇ ਹੋ। ਦੂਜਾ ਸੂਆ ਬਲੱਡ ਦੇ ਵਿੱਚ ਆ, ਜਵਾਨੀ ਚ ਆ ਬੈੜ, ਸੂੰਦੀ ਪਈ ਆ। ਬਾਲ ਢਿੱਲਾ ਕਾਫੀ ਪਈਆਂ ਹਵਾਨੇ ਦੇ ਵਿੱਚ, ਜਿੰਦ ਜਾਨ ਬਹੁਤ ਆ ਤੇ ਸਾਈਜ਼ ਵਗੈਰਾ ਬੋਡੀ ਬਣਤਰ ਬਹੁਤ ਚੰਗੀ ਆ, ਪਲਾਈਆਂ ਪਲੂਈਆਂ ਬਹੁਤ ਆ। ਥਣਾਂ ਦੀ ਬੀਥੀ ਦੀ ਗੱਲ ਕਰ ਲਈਏ, ਮੂਹਰਲੇ ਥਣ ਜਿੱਦਾਂ ਨੂੰ ਤਿਆਰ ਹੋ ਗਈ ਬੈੜ, ਫੁੱਟ ਫੁੱਟ ਤੇ ਸਿੱਟਣੇ ਬੈੜ ਜਿੰਨੇ ਥਣ ਜਾਵਾਂ, ਸਾਫ ਸੁਥਰੇ ਲੇਵੇ ਦੀ। ਰੇਟ ਵੀਰ ਕਹਿੰਦਾ ਚੀਜ਼ ਦੇ ਹਿਸਾਬ ਨਾਲ ਹੋਊਗਾ, ਫੋਨ ਤੇ ਕਰਾਂਗੇ। ਦੂਜਾ ਸੂਆ ਸੂੰਦੀ ਆ, ਸਹੀ ਦਿਨ ਕਿੰਨੇ ਰਹਿ ਗਏ ਅੱਜ ਸੂਣ ਦੇ?
ਪੰਦਰਾਂ ਦਿਨ ਰਹਿ ਗਏ ਬਾਈ।
ਠੀਕ ਹੈ, ਪੰਦਰਾਂ ਦਿਨ ਨੈਟ ਇਹਦੇ ਸੂਣ 'ਚ ਬਾਕੀ ਪਿਆ। ਸੋ ਕੱਦ ਕਾਠ ਬਹੁਤ ਜ਼ਿਆਦਾ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਫੁੱਲ ਸਾਈਜ਼ ਦੇ ਵਿੱਚ ਆ, ਪਿਓਰ ਐਚ ਐਫ ਵੈੜ, ਦੂਜਾ ਸੂਆ ਸੂਣ ਨੂੰ ਰੈਡੀ। ਜਿਹੜਾ ਸੀਮਨ ਲੱਗਿਆ ਵਾ ਉਹ ਵੀ ਤੁਹਾਨੂੰ ਬਾਇਓਡਾਟਾ ਆਪਾਂ ਵੈਸੇ ਵੀਡੀਓ ਵਿੱਚ ਦਿਖਾ ਵੀ ਦਿੱਤਾ, ਕਾਪੀ ਤੇ ਬੰਦਿਆਂ ਕੋਲ ਪਰਚੀ ਤੇ ਨੋਟ ਆ, ਤੁਹਾਨੂੰ ਦੱਸਿਆ ਜਾਊਗਾ। ਤੇ ਸਾਫ ਸੁਥਰੇ ਕੱਦ ਕਾਠ ਵਾਲੀ ਚੰਗੀ ਮੰਨ ਕੇ ਚਲੋ, ਪਰ ਦੁੱਧ ਜਿਹੜਾ ਲੈਣਾ ਆਪਾਂ ਆਪਣੀ ਸੇਵਾ ਨਾਲ ਲੈਣਾ, ਤੀਹ ਮੰਨ ਲਓ ਚਾਹੇ ਪੈਂਤੀ ਚਾਹੇ ਚਾਲੀ, ਪਰ ਬੈੜ ਗਵਾਹੀ ਭਰਦੀ ਆ, ਚੰਗੀ ਆ, ਬਾਲ ਢਿੱਲਾ ਕਾਫੀ ਆ ਤੇ ਫਿੱਟ ਫਟ ਲੇਵਾ, ਕੰਪੈਕਟ ਹਵਾਨਾ, ਮਿਲਕ ਵੇਨ ਵੀ ਸੋਹਣੀ ਚੰਗੀ ਦਿਖਾਈ ਦਿੰਦੀ ਆ। ਤੇ ਅੱਗੇ ਬਾਈ ਜੀ ਆਪਾਂ ਪੰਦਰਾਂ ਦਿਨ ਪੈਂਡਿੰਗ ਪਏ ਹਨਾ।
ਆਹ ਦੇਖੋ ਬਾਈ ਢਿੱਲ। ਹਾਂਜੀ।
ਦੋ ਨੰਬਰ ਦੀ ਗੱਲ ਕਰੀਏ, ਇਹਦਾ ਟਾਈਮ ਕਿੰਨਾ ਬਾਕੀ ਆ?
ਇਹਦੇ ਬਾਈ ਜੀ ਬਾਈ ਦਿਨ ਪਏ ਆ ਜੀ।
ਕਹਿੰਦਾ ਬਾ ਮਹੀਨਾ ਮੰਨ ਲੈ ਬੰਦਾ।
ਹਾਂ, ਮਹੀਨਾ ਮੰਨ ਲੈ।
ਠੀਕ ਹੈ, ਸੂਆ ਕਿਹੜਾ ਸੂੰਦੀ ਹੈ?
ਇਹ ਤੀਜਾ ਸੂਆ ਸੂੰਦੀ ਬਾਈ ਰੀਜਨਲ।
ਤੀਜਾ ਸੂਆ।
ਹਾਂਜੀ।
ਦੂਜੇ ਸੂਆ ਆਪਾਂ ਇਹਦਾ ਕਿੰਨਾ ਚੋਇਆ?
ਇਹਦਾ ਬਾਈ ਆਪਾਂ ਚਾਲੀ ਲੀਟਰ ਦੁੱਧ ਚੋਇਆ।
ਚਾਲੀ ਲੀਟਰ ਦੁੱਧ ਆਪਾਂ ਇਹਦਾ ਦੂਜੇ ਸੂਏ ਚੋਇਆ ਹਨਾ।
ਹਾਂਜੀ ਹਾਂਜੀ।
ਅੱਜ ਮਹੀਨਾ ਰਹੇਗਾ ਬਾਕੀ। ਇਹਦਾ ਭਾਵ ਯਾਰ ਜਾ
ਬਾਈ ਇਹਦਾ ਫੋਨ ਤੇ ਹੀ ਹੋਊਗਾ, ਤਿੰਨਾਂ ਗਾਈਆਂ ਦਾ ਫੋਨ ਤੇ ਰੇਟ ਹੋਊਗਾ।
ਠੀਕ ਹੈ, ਧੋਰੀ ਬਾਹਰ ਨੂੰ ਇਹਨੂੰ।
ਹਾਂਜੀ।
ਤੇ ਜਦੋਂ ਆਪਾਂ ਡਰਾਈ ਕਰੀਏ ਥਾਣ ਥੁਣ ਜਮਾ ਓਕੇ, ਟੂਬਾ ਵਗੈਰਾ ਚੜਾ ਕੇ।
ਹਾਂ ਬਾਈ, ਓਕੇ ਓਕੇ ਓਕੇ।
ਠੀਕ ਹੈ, ਸੋ ਤੀਸਰਾ ਸੂਆ ਵਹਿੜ ਸੂੰਦੀ ਆ, ਚਾਲੀ ਕਿਲੋ ਦੁੱਧ ਦੱਸਦੇ ਆ ਤੇ ਨਾੜਾਂ ਨਾਲ ਗੁੰਦੀ ਪਈ ਆ ਥੱਲੇ ਜਮਾ। ਨਾੜਾਂ ਦੱਸਦੇ ਜਿਵੇਂ ਕਹਿੰਦੇ ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ, ਉਹ ਗੱਲ ਆ। ਬਹਿੜਾ ਦੱਸਦੀ ਆ ਪਈਆਂ ਵੀ ਹਾਂ ਅਸੀਂ ਕੋਈ ਚੀਜ਼ਾਂ ਹੈਗੀਆਂ ਹੈਗੀਆਂ। ਜਿਹੜਾ ਵੀਰ ਲੈ ਗਿਆ ਇੱਕ ਮਹੀਨਾ ਉਹਨੇ ਸਾਂਭ ਲਈ ਆਪਦੇ ਘਰੇ, ਘਰੇ ਡਿਲੀਵਰੀ ਕਰਾਵਾਂਗੇ ਬੈੜ ਦੇ ਦੀ, ਤਾਂ ਆਪਾਂ ਨੂੰ ਬੈਨੀਫਿਟ ਮੰਨ ਕੇ ਚਲੋ ਵੀ ਇੱਕ ਸੌ ਦਸ ਪਰਸੈਂਟ ਇਹਨੇ ਦੇਣਾ। ਅੱਖਾਂ ਸਾਹਮਣੇ ਸੂਗੀ, ਜੇਰ ਵਗੈਰਾ ਪਊਗੀ ਜਦੋਂ। ਸੋ ਕੱਚੀ ਮੰਨ ਕੇ ਚਲੋ ਵੀਹ ਪੱਚੀ ਦਿਨ ਦਾ ਪਸ਼ੂ ਜਿਹੜਾ ਜਾਂਦਾ ਘਰੇ ਜੀ ਵਗੈਰਾ ਵਧੀਆ ਧਰ ਜਾਂਦਾ। ਸੋ ਨਾੜਾਂ ਨਾਲ ਗੁੰਦੀ ਪਈ ਆ ਜਮਾ। ਹਲੇ ਬੈੜ ਮੰਨ ਕੇ ਚਲੋ ਸਮਝ ਘੱਟ ਆਊਗੀ ਆਪਣੇ ਕਿਉਂਕਿ ਕੱਚੀ ਆ, ਪਰ ਇਹਦੇ ਜਿਹੜੇ ਮਿਲਕ ਵੇਨਸ ਵਗੈਰਾ ਗਵਾਹੀ ਭਰਦੇ ਆ ਪੰਜਾ ਕਿ ਬੈੜ ਕੋਈ ਚੀਜ਼ ਹੈਗੀ ਆ। ਦੂਜੇ ਸੂਏ ਚਾਲੀ ਦੇ ਚੱਲੀ ਆ ਤੇ ਬਾਕੀ ਹੁਣ ਜਦੋਂ ਇਹਨੇ ਸੂਣਾ ਵੀਹ ਪੱਚੀ ਦਿਨ ਬਾਕੀ ਆ, ਪੂਰੇ ਸੋਹਣਾ ਮੌਸਮ ਸਰਦੀ ਦਾ, ਸਰਦੀ ਦੇ ਟਾਈਮ ਦੇ ਵਿੱਚ ਇਹਨੇ ਹੁਣ ਬੱਚਾ ਧਰਨਾ ਹੈਗਾ। ਤੇ ਇੱਕ ਪਾਸੇ ਨਹੀਂ ਨਾੜਾ, ਦੋਨੇ ਪਾਸੇ ਗੁੰਦੀ ਵੀ ਆ ਜਮਾ। ਸੋ ਆਹ ਦੇਖੋ ਬਹੁਤ ਚੰਗੀ ਸਾਫ ਸੁਥਰੀ। ਜਿਹੜੇ ਵੀਰ ਕਹਿੰਦੇ ਬਰੀਡ ਲੈਣੀ ਆ ਤੇ ਨਾਲ ਪਲੱਸ ਬਿਊਟੀ ਦੁੱਧ, ਤਿੰਨੇ ਚੀਜ਼ਾਂ ਹੁਣ ਤਿੰਨੇ ਚੀਜ਼ਾਂ ਇਹਦੇ ਵਿੱਚ ਮਿਲਣਗੀਆਂ। ਤੇ ਐਤਕੀ ਫਿਰ ਅੰਦਾਜ਼ਾ ਹੈ ਕਿੱਥੇ ਆਪਣਾ ਦੁੱਧ ਵਾਲਾ?
ਬਾਈ ਆਪਾਂ ਤਾਂ ਪੰਤਾਲੀ ਦੀ ਆਸ ਕਰਦੇ ਹਾਂ, ਪੰਤਾਲੀ ਤੋਂ ਬਾਅਦ ਵੀ ਸਾਦੀ ਘੱਟ ਵੀ ਸਕਦੀ, ਉਹ ਤਾਂ ਅਗਲੇ ਦੀ ਸੇਵਾ ਤੇ ਆ।
ਠੀਕ ਹੈ, ਪਰ ਇਹਦਾ ਮੰਨ ਕੇ ਚਲੋ ਬਾਡੀ ਬਣਤਰ ਨਾੜਾ ਦੱਸਦੇ ਵੀ ਕੁਛ ਹੈਗਾ, ਕੁਛ ਕਰੂਗੀ ਬੈੜ ਹਨਾ।
ਹਾਂਜੀ ਹਾਂਜੀ ਬਾਈ, ਇਹ ਕਰੂਗੀ।
ਠੀਕ, ਅੱਗੇ ਆ ਗਈ ਤੀਜੇ ਨੰਬਰ ਤੇ ਬੈੜ।
ਇਹ ਦੂਜਾ ਸੂਆ ਵੀਰੇ ਰੀਝ ਨਾਲ ਸੂੰਦੀ ਹੈ, ਪਹਿਲੇ ਸੂਏ ਦੀ ਉਹ ਵੱਛੀ ਖੜੀ ਹੈ ਇਹਦੇ ਪਰਲੇ ਪਾਸੇ।
ਠੀਕ ਆ, ਉਹ ਪਹਿਲੀ ਬੱਚੀ ਹਨਾ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਪਾਇਆ ਆਪਾਂ ਇਹਦਾ?
ਇਹਨੇ ਬਾਈ ਅਠਾਰਾਂ ਲੀਟਰ ਰੁਪਈਏ ਦੁੱਧ ਚਵਾਇਆ ਇਹਨੇ।
ਆ ਗਈ ਆਪਣੀ ਜਰਸੀ ਕੈਟਾਗਰੀ ਚ ਹਨਾ ਦੁੱਧ।
ਹਾਂਜੀ ਹਾਂਜੀ। ਇਹ ਤਾਂ ਹੁਣ ਮਹੀਨਾ ਹੋਇਆ ਮਸਾਂ ਪਾ ਪਾ ਕੇ ਤੂੜੀ ਤੇ ਸੁਕਾਇਆ ਦੁੱਧ, ਤੇਰਾਂ ਚੌਦਾਂ ਕਿਲੋ ਹਜੇ ਵੀ ਤੇਜ਼ ਸੀਗਾ ਇਹਦਾ ਦੁੱਧ।
ਠੀਕ ਹੈ ਠੀਕ ਹੈ, ਆਪਾਂ ਐਤਕੀ ਕਹਿੰਦਾ ਭਾ ਵੀ ਵੀਹ ਦੇ ਨੇੜੇ ਤੇੜੇ ਜੇ ਫਿਰ ਪਾ ਸਕਦੀ ਆ।
ਹਾਂ ਭਾਈ, ਵੀਹ ਵੀ ਪਾ ਸਕਦੀ ਗਾਂ, ਅਗਲੇ ਦੀ ਸੇਵਾ, ਪੱਚੀ ਵੀ ਲੈ ਸਕਦਾ ਅਗਲਾ ਹਨਾ।
ਬਾਕੀ ਦੁੱਧ ਵੀ ਫਿਰ ਫੈਟ ਵਾਲਾ ਪਾਉਂਦੀ ਹੋਊਗੀ ਤਾਂ।
ਹਾਂ ਬਾਈ, ਇਹ ਇਹਦੀ ਆਉਂਦੀ ਜੀ ਪੰਜ ਪੰਜ ਫੈਟ।
ਸੋ ਵੀਰੋ ਫੈਟ ਵਾਲਾ ਦੁੱਧ ਪਾਉਂਦੀ ਆ ਬੈੜ ਤੇ ਸੂੰਦੀ ਦੂਜਾ ਸੂਆ। ਦਿਨ ਇਹਦੇ ਸਹੀ ਕਿੰਨੇ ਹੈਗੇ?
ਬਾਈ ਇਹਦੇ ਪੰਦਰਾਂ ਦਿਨ ਇਹਦੀ ਪਈ ਆ। ਇਹ ਦੋਨੇ ਇਕੱਠੀਆਂ ਗਾਈਆਂ ਦੇ ਟੀਕੇ ਭਰਾਏ ਸੀ ਰੁੱਤ ਫਿਰ ਤੇ ਵੀ ਆਉਣਗੀਆਂ ਆਪਣੀਆਂ।
ਠੀਕ ਠੀਕ ਹੈ, ਪੰਦਰਾਂ ਦਿਨ ਪੈਂਡਿੰਗ ਆ। ਕੱਦ ਕਾਠ ਬਹੁਤ ਜ਼ਿਆਦੇ ਆ, ਫੁੱਲ ਫਾੜੀ ਵਾਲਾ ਲੇਵਾ ਤੇ ਜਿੰਦ ਜਾਨ ਪਲੱਸ ਬਿਊਟੀ ਰਾਜੀ ਸਮੀ ਪਲੀ ਵੀ
ਇਹਦੇ ਥਣਾਂ 'ਚ ਵੀ ਟੂਪਾਂ ਭਰਾਈਆਂ ਆਪਾਂ ਇਹ ਗੱਲੋਂ ਵੀ ਮੰਨ ਲਾ ਵੀ ਕਈ ਵਾਰੀ ਪਸ਼ੂ ਦਾ ਲੇਵਾ ਉਹ ਹਿਸਾਬ ਨਾਲ ਵੀ ਥੱਲੇ ਥਣ ਥੁਣ ਮਲਿਆ ਜਾਂਦਾ।
ਜਾਇਜ਼ ਗੱਲ ਆ। ਸੋ ਕੱਦ ਕਾਠ ਬਹੁਤ ਆ ਵਹਿੜਾਂ ਦਾ ਤੇ ਨਾ ਜਿਹੜੀਆਂ ਆਪਾਂ ਦਿਖਾਈਆਂ ਤੀਜੇ ਨੰਬਰ ਵਾਲੀ ਤੇ ਦੂਜਾ ਤੇ ਪਹਿਲਾ।
ਇਹਦਾ ਬਾਈ ਹਜੇ ਮੰਨ ਲਾ ਸਾਲ ਹੀ ਹੋਇਆ, ਬੀਮਾ ਵੀ ਪਿਆ ਇਹਦਾ।
ਠੀਕ ਹੈ, ਇੰਸ਼ੋਰੈਂਸ ਵੀ ਕਰਵਾਇਆ ਵਾ ਫਿਰ ਆਪਣਾ।
ਹਾਂਜੀ ਹਾਂਜੀ ਬਾਈ ਜੀ, ਇਹਦਾ ਦਸ ਹਜ਼ਾਰ ਰੁਪਏ ਦੇ ਕੇ ਕਰਾਇਆ ਆਪਾਂ।
ਠੀਕ ਹੈ, ਸੋ ਇੰਸ਼ੋਰੈਂਸ ਵੀ ਵੀਰ ਦੱਸਦਾ ਕਿ ਬੈਠ ਦਾ ਹਲੇ ਹੈਗਾ ਗਾ ਤੇ ਟੈਗ ਫਿਰ ਕੰਨ ਜਿਹਦੇ ਇੰਸ਼ੋਰੈਂਸ ਵਾਲਾ ਪਿਆ ਵਾ ਹਨਾ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ, ਸੋ ਆਪਾਂ ਦਿਖਾ ਦਿੰਨੇ ਆ।
ਇਹ ਤਿੰਨਾਂ ਸਾਲਾਂ ਦਾ ਬੀਮਾ ਇਹਦਾ ਦਸ ਹਜ਼ਾਰ ਰੁਪਏ ਦਾ।
ਠੀਕ ਹੈ, ਆ ਬਜਾਜ ਕੰਪਨੀ ਦਾ ਹੋਇਆ ਵਾ ਨਾ?
ਹਾਂਜੀ।
ਸੋ ਇੰਸ਼ੋਰੈਂਸ ਵੀ ਇਸ ਬੈੜ ਦਾ ਹੈਗਾਗਾ। ਸੋ ਤਿੰਨ ਨਗ ਦਿਖਾ ਦਿੱਤੇ ਵੀਰੇ, ਨੰਬਰ ਬੋਲ ਦੇ ਆਪਣਾ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਇਕੱਤੀ ਸੋਲਾਂ।
ਪਿੰਡ ਆ ਗਿਆ ਆਪਣਾ ਚੰਨੂਆਣਾ, ਜ਼ਿਲ੍ਹਾ ਮੋਗਾ ਆ ਗਿਆ ਨਾ।
ਚੰਨੂ ਵਾਲਾ। ਹਾਂਜੀ ਹਾਂਜੀ ਬਾਈ ਜੀ।
ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ ਵੀਡੀਓ ਦੇਖਣ।